ਸੁਖਬੀਰ ਬਾਦਲ ਕੋਲੇ ਗੰਨੇ ਵਾਲੇ ਚਲੇ ਗਏ ਜਦੋਂ ਡਿਪਟੀ ਸੀਐਮ ਸੀ, ਵੀ ਗੰਨੇ ਦਾ ਸਾਡਾ ਪੇਮੈਂਟ ਨਹੀਂ ਹੋ ਰਹੀ। ਕਹਿੰਦਾ ਹਾਂ ਮੈਨੂੰ ਪਤਾ ਹੈ, ਗੰਨਾ ਬੀਜਣਾ ਵੀ ਬਹੁਤ ਔਖਾ ਹੈ। ਉਹ ਕਹਿੰਦੇ ਕਿਵੇਂ? ਕਹਿੰਦੇ ਦੇਖ ਲਓ ਗੁੜ ਦੀਆਂ ਛੋਟੀਆਂ ਛੋਟੀਆਂ ਡਲੀਆਂ ਕਰਕੇ ਆਏ ਆ, ਧਰਤੀ 'ਚ ਐਂ ਦੱਬਣੀਆਂ ਪੈਂਦੀਆਂ। ਉਹ ਉਹਦੀ ਮੁੜਿਆ, ਕਹਿੰਦੇ ਛੱਡੋ ਪਰੇ ਰਹਿਣ ਦਿਓ ਮੁਆਵਜ਼ੇ ਨੂੰ, ਪਹਿਲਾਂ ਇਹਨੂੰ ਇਹ ਇਹੀ ਤਾਂ ਪਤਾ ਨਹੀਂ ਵੀ ਗੰਨਾ ਬੀਜਿਆ ਕਿਵੇਂ ਜਾਂਦਾ। ਉਹ ਤਾਂ ਪਤਾ ਹੋਵੇ ਕਦੇ ਖੇਤ ਗਿਆ ਹੋਵੇ। ਹਰਸਿਮਰਤ ਕੌਰ ਕਿਤੇ ਚਲੀ ਗਈ ਮੁਆਵਜ਼ਾ ਦੇਣ ਝਨੀਰ, ਸਰਦੂਲਗੜ੍ਹ ਕੋਲ ਝਨੀਰ ਆ, ਉਹਦਾ ਹਲਕਾ ਪੈਂਦਾ ਬਠਿੰਡਾ, ਉੱਥੇ ਕੋਈ ਹੜ੍ਹ ਆ ਗਏ ਸੀਗੇ, ਮੁਆਵਜ਼ਾ ਦੇਣ ਚਲੀ ਗਈ। ਇੱਕ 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 ਬੰਦਾ ਕਹਿੰਦਾ ਮੇਰੇ ਦੋ ਕਿੱਲੇ ਹਰੀਆਂ ਮਿਰਚਾਂ ਮਾਰੀਆਂ ਗਈਆਂ, ਮੁਆਵਜ਼ਾ ਦਿਓ ਜੀ। ਉਹਨੇ ਪੁੱਛ ਲਿਆ ਸਰਪੰਚ ਨੂੰ ਵੀ ਹਰੀਆਂ ਮਿਰਚਾਂ ਕੀ ਭਾਅ ਵਿਕਦੀਆਂ? ਉਹ ਕਹਿੰਦੀ ਹਰੀਆਂ ਮਿਰ- ਉਹ ਕਹਿੰਦਾ ਹਰੀਆਂ ਮਿਰਚਾਂ ਪੱਚੀ ਛੱਬੀ ਸੌ ਵਿਕ ਜਾਂਦੀਆਂ, ਲਾਲ ਵਿਕ ਜਾਂਦੀਆਂ ਜੀ, ਕਹਿੰਦਾ ਅਠਵੰਜਾ ਸੌ ਛੇ ਹਜ਼ਾਰ ਤੱਕ। ਕਹਿੰਦੇ ਫਿਰ ਕਮਲੇ ਹੋ ਤੁਸੀਂ, ਤੁਸੀਂ ਹਰੀਆਂ ਕਿਉਂ ਬੀਜਦੇ ਹੋ, ਸਿੱਧੀਆਂ ਲਾਲ ਹੀ ਬੀਜਿਆ ਕਰੋ। ਲੈ ਹੁਣ ਕਿਵੇਂ ਪਤਾ, ਕਿਵੇਂ ਦੱਸੀ ਉਹਨੂੰ ਵੀ ਹਰੀਆਂ ਤੋਂ ਲਾਲ ਬਣਦੀਆਂ ਨੇ? ਨਹੀਂ ਪਤਾ ਨਾ ਜੀ, ਸਮੱਸਿਆਵਾਂ ਦਾ ਨਹੀਂ ਪਤਾ। ਗੱਲਾਂ ਸਹੀ ਲੱਗ ਰਹੀਆਂ ਨੇ, ਸੱਚੀਆਂ ਲੱਗ ਰਹੀਆਂ ਨੇ, ਤਾੜੀਆਂ ਮਾਰ ਕੇ ਥੋੜਾ ਹੌਸਲਾ ਵਧਾ ਦਿਓ, ਦੱਸ ਦਿਓ, ਜ਼ਿਆਦਾ ਟਾਈਮ ਤਾਂ ਨਹੀਂ ਲੈ ਰਿਹਾ। ਆਪਾਂ ਜਲੰਧਰ ਵਾਲੇ ਪਾਸੋਂ ਲੰਘ ਜਾਂਦੇ ਹਾਂ। ਹੈਂ, ਆਪਣਾ ਕੀ ਹੈ, ਜਾ ਕੇ ਉੱਥੇ ਵੀ ਸੱਚ ਬੋਲਣਾ ਹੈ। ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਹੈ, ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰੇ ਯਾਦ ਨਹੀਂ ਰੱਖਣਾ ਪੈਂਦਾ। ਜਦੋਂ ਬੋਲੋਗੇ ਸੱਚ ਹੀ ਬੋਲੋਗੇ ਬਸ। ਸੋ ਇਹ ਤਾਂ ਮੈਂ ਸੁਣਾ ਰਿਹਾ ਕਿਉਂਕਿ ਭਗਤ ਕਬੀਰ ਜੀ ਇਹ ਗੱਲਾਂ ਕਹਿੰਦੇ ਰਹੇ ਨੇ ਕਿ ਜਿਹੜੇ ਉੱਚੇ ਕਹਾਉਂਦੇ ਆਪਣੇ ਆਪ ਨੂੰ, ਉਹਨਾਂ ਨੂੰ ਨੀਵਿਆਂ ਤੋਂ ਸਿੱਖਣਾ ਪਊਗਾ, ਨੀਵਿਆਂ ਦੇ ਨਾਲ ਨਿਭਾਉਣੀ ਪਊਗੀ। ਹਾਂ, ਮੈਂ ਨੀਵਾਂ ਮੇਰਾ ਮੁਰਸ਼ਿਦ ਉੱਚਾ, ਅਸੀਂ ਉੱਚਿਆਂ ਦੇ ਸੰਗ ਲਾਈ, ਸਦਕੇ ਜਾਈਏ ਉਹਨਾਂ ਉੱਚਿਆਂ ਦੇ ਜਿਨ੍ਹਾਂ ਨੀਵਿਆਂ ਸੰਗ ਨਿਭਾਈ। ਸੋਹਣੀ ਸੂਰਤ ਤੇ ਆਸ਼ਿਕ ਹੋਣਾ ਕਾਹਦੀ ਹੈ ਵਡਿਆਈ, ਸੋਹਣੀ ਸੂਰਤ ਤੇ ਆਸ਼ਿਕ ਹੋਣਾ ਕਾਹਦੀ ਹੈ ਵਡਿਆਈ, ਆਸ਼ਿਕ ਹੋ ਤੂੰ ਉਸ ਸੋਹਣੇ ਦਾ ਜਿਸ ਇਹ ਸ਼ਕਲ ਬਣਾਈ। ਸੋ ਪ੍ਰਮਾਤਮਾ ਲੋਕਾਂ 'ਚ ਹੀ ਵਸਦਾ ਹੈ, ਪ੍ਰਮਾਤਮਾ ਲੋਕਾਂ 'ਚ ਹੀ ਵਸਦਾ ਹੈ। ਮੈਂ ਤਾਂ ਕੰਮ ਜਦੋਂ ਮੈਂ ਛੱਡਿਆ, ਮੈਨੂੰ ਮੈਨੂੰ ਵੀ ਲੜਾਈ ਹੋਈ ਸਾਡੇ ਘਰੇ ਵੀ, ਸਾਡੇ ਦੋ ਯਾਰਾਂ ਦੋਸਤਾਂ ਨੇ ਵੀ ਕਿਹਾ ਕੀ ਕਿੱਧਰ ਪੈਣਾ ਯਾਰ, ਟੋਭਿਆਂ ਦੇ ਮੌਕੇ ਦੇਖੀ ਜਾਏਗਾ, ਉੱਥੇ ਨਾਲੀਆਂ 'ਚ ਫਿਰਦਾ ਰਹੇਗਾ। ਮੈਂ ਕੁਝ ਨਹੀਂ ਹੁੰਦਾ ਯਾਰ, ਇਹ ਕਿਹੜੀ ਗੱਲ ਹੈ ਯਾਰ, ਮੈਂ ਕੈਸਟਾਂ ਸੀਡੀਆਂ ਕੱਢ ਕੇ ਦੁਨੀਆ ਤੋਂ ਤੁਰ ਜਾਂ, ਮੇਰੇ ਅੱਖਾਂ ਸਾਹਮਣੇ ਪੰਜਾਬ ਖਤਮ ਹੋ ਜਾਂਦਾ। ਜ਼ਿਆਦਾ ਨਹੀਂ ਤਾਂ ਮੈਂ ਘੱਟੋ ਘੱਟ ਯਾਰ ਹਾ ਦਾ ਨਾਅਰਾ ਤਾਂ ਮਾਰ ਸਕਦਾ, ਮੈਂ ਮੈਂ ਵਿਰੋਧ ਤਾਂ ਕਰ ਸਕਦਾ, ਮੇਰੇ ਕਹੇ ਤੇ ਬਦਲੇ ਨਾ ਬਦਲੇ, ਲੇਕਿਨ ਘੱਟੋ ਘੱਟ ਮੈਂ ਦੂਜੇ ਪਾਸੇ ਖੜ ਤਾਂ ਸਕਦਾ। ਇਹ 'ਚ ਕਿਹੜੀ ਗੱਲ ਹੈ ਯਾਰ, ਮੈਂ ਕਿਹਾ ਮੇਰਾ ਮੇਰੀ ਮਰਜ਼ੀ ਹੈ, ਮੈਂ ਕੋਈ ਏਟੀਐਮ ਥੋੜ੍ਹੀ ਆ ਮੇਰੇ ਚੋਂ ਪੈਸੇ ਕੱਢੀ ਜਾਣਗੇ ਸਾਰੇ। ਇੱਕ ਜੰਗਲ 'ਚ ਅੱਗ ਲੱਗ ਗਈ, ਸਾਰੇ ਜਾਨਵਰ ਭੱਜਣ ਲੱਗ ਗਏ, ਕੱਲੀ ਚਿੜੀ ਸੀ, ਚੁੰਝ ਦੇ ਵਿੱਚ ਪਾਣੀ ਭਰਿਆ ਕਰੇ ਛੱਪੜ 'ਚੋਂ, ਅੱਗ ਤੇ ਪਾ ਦਿਆ ਕਰੇ, ਫਿਰ ਪਾਣੀ ਭਰਿਆ ਕਰੇ ਚੁੰਝ 'ਚ, ਅੱਗ ਤੇ ਪਾਇਆ ਕਰੇ, ਫਿਰ ਪਾਣੀ ਭਰਿਆ ਅੱਗ ਤੇ। ਪੰਦਰਾਂ ਵੀਹ ਵਾਰੀ ਜਦੋਂ ਇਦਾਂ ਕੀਤਾ ਕਿ ਚੁੰਝ 'ਚ ਪਾਣੀ ਭਰ ਕੇ ਛੱਪੜ 'ਚੋਂ ਅੱਗ ਤੇ ਪਾਇਆ ਕਰੇ, ਤਾਂ ਦੂਜੇ ਜਾਨਵਰ ਹੱਸਣ ਲੱਗ ਗਏ, ਮਜ਼ਾਕ ਕਰਨ ਲੱਗ ਗਏ। ਉਹ ਕਹਿੰਦੇ ਚਿੜੀਏ ਕਮਲੀ ਐ, ਭੋਲੀ ਐ, ਇਹ ਜੰਗਲ ਦੀ ਅੱਗ ਐ, ਇਹ ਤੇਰੀ ਚੁੰਝ ਦੇ ਪਾਣੀ ਨਾਲ ਨਹੀਂ ਬੁਝਣੀ, ਭੱਜਣ ਦੀ ਕਰ।
ਭੱਜ ਜਾ। ਉਹ ਕਹਿੰਦੀ ਮੈਨੂੰ ਪਤਾ ਹੈ ਕਿ ਮੇਰੀ ਚੁੰਝ ਦੇ ਪਾਣੀ ਨਾਲ ਅੱਗ ਨਹੀਂ ਬੁਝਣੀ, ਪਰ ਜਦੋਂ ਜੰਗਲ ਦੀ ਹਿਸਟਰੀ ਲਿਖੀ ਜਾਊਗੀ ਤਾਂ ਤੁਹਾਡਾ ਨਾਮ ਤਮਾਸ਼ਾ ਦੇਖਣ ਵਾਲਿਆਂ 'ਚ ਤੇ ਡਰ ਕੇ ਭੱਜਣ ਵਾਲਿਆਂ 'ਚ ਲਿਖਿਆ ਜਾਊ, ਮੇਰਾ ਕੱਲੀ ਦਾ ਨਾਮ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ 'ਚ ਲਿਖਿਆ ਜਾਊ। ਕੋਸ਼ਿਸ਼ ਤਾਂ ਕਰੋ। ਜੇ ਭਗਤ ਸਿੰਘ ਹੋਰੀ ਕਹਿੰਦੇ ਆਪਾਂ ਕੀ ਲੈਣਾ, ਆਪਾਂ ਕਹਿੰਦੇ ਨੇ ਆਮ ਤੌਰ ਤੇ ਰਾਜਨੀਤੀ ਬਾਰੇ, ਚਲੋ ਆਪਾਂ ਕੀ ਲੈਣਾ, ਕਿਉਂ ਨਹੀਂ ਲੈਣਾ ਬਈ? ਹਰ ਗੱਲ ਨੂੰ ਰਾਜਨੀਤੀ ਪ੍ਰਭਾਵਿਤ ਕਰਦੀ ਹੈ। ਤੁਹਾਡੇ ਚੁੱਲ੍ਹੇ ਦੀ ਅੱਗ ਰਾਜਨੀਤੀ ਡਿਸਾਈਡ ਕਰਦੀ ਹੈ ਕਿ ਅੱਜ ਬਲਣੀ ਹੈ, ਕਿੰਨੀ ਮਹਿੰਗੀ ਬਲਣੀ ਹੈ, ਕਿੰਨੀ ਸਸਤੀ ਬਲਣੀ ਹੈ, ਇਹ ਰਾਜਨੀਤੀ ਡਿਸਾਈਡ ਕਰਦੀ ਹੈ। ਤੇ ਆਪਾਂ ਰਾਜਨੀਤੀ ਤੋਂ ਮੂੰਹ ਕਿਉਂ ਮੋੜਦੇ ਹਾਂ ਬਈ, ਵੀ ਚਲੋ ਛੱਡ ਪਰੇ, ਆਪਾਂ ਕੀ ਲੈਣਾ? ਕਿਉਂ ਨਹੀਂ ਲੈਣਾ? ਆਓ ਰਾਜਨੀਤੀ ਚ ਆਓ, ਰਾਜਨੀਤੀ ਚ ਆ ਕੇ ਆਪ ਆਪ ਬੈਠੋ। ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ। ਜੇ ਕਿਸੇ ਫਸਲ ਨੂੰ ਸੁੰਡੀ ਲੱਗ ਜੇ, ਕੋਈ ਸਪਰੇਅ ਕਰਨ ਪਰ ਕਰਨੀ ਪੈ ਜੇ, ਤਾਂ ਬਾਹਰੋਂ ਡਲੇ ਮਾਰ ਕੇ ਜਾਂ ਰੋੜੇ ਮਾਰ ਕੇ ਥੋੜੀ ਹੋਊਗਾ। ਸਪਰੇਅ ਵੀ ਬਾਹਰ ਕਰ ਕਰ ਕਰੀ ਜਾਓਗੇ ਤਾਂ ਵੀ ਨਹੀਂ ਕੁਝ ਹੁੰਦਾ। ਢੋਲੀ ਮੋਢੇ ਤੇ ਰੱਖ ਕੇ ਸਪਰੇਅ ਵਾਲੀ ਅੰਦਰ ਵੜਨਾ ਪੈਂਦਾ, ਅੰਦਰ। ਗਟਰ ਸਾਫ਼ ਕਰਨਾ ਤਾਂ ਗਟਰ ਦੇ ਵਿੱਚ ਉਤਰਨਾ ਪੈਂਦਾ, ਬਾਹਰੋਂ ਰੌਲਾ ਪਾ ਕੇ ਨਹੀਂ ਹੁੰਦਾ ਕੰਮ। ਸੋ ਇਸ ਕਰਕੇ ਜਦੋਂ ਮੈਂ ਛੱਡਿਆ, ਮੈਨੂੰ ਮੈਨੂੰ ਵੀ ਲੱਗ ਕੇ ਕਹਿਣਾ, ਹੁਣ ਵੀ ਕਈ ਵਾਰੀ ਮੈਨੂੰ ਮੇਰੇ ਕਦਾ ਕਹੀ ਦਿੰਦਾ, ਮੇਰੇ ਵਰਗੇ ਕਮਲੇ ਨੂੰ ਇੱਕ ਬੰਦਾ ਕਹਿੰਦਾ ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਫਿਰ ਜਵਾਬ ਆਇਆ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ, ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ, ਪੰਜਿਆਂ ਨਾਲ ਪਹਾੜ ਕੌਣ ਰੋਕਦਾ, ਭਾਈ ਲਾਲੋ ਤੇ ਮਲਕ ਭਾਗੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ, ਕਿਰਤ ਕਰੋ ਵੰਡ ਛਕੋ ਦਾ ਹੋਕਾ ਕੌਣ ਦਿੰਦਾ। ਫਰਕ ਹੁੰਦਾ, ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ, ਕਿਸੇ ਹੋਰ ਵਾਸਤੇ, ਹੋਰ ਦੇ ਕੰਮ ਆਉਣਾ ਵੀ ਬਹੁਤ ਨਜ਼ਾਰੇਦਾਰ ਗੱਲ ਹੁੰਦੀ ਹੈ। ਉਹਦਾ ਨਜ਼ਾਰਾ ਲੈ ਕੇ ਦੇਖਿਓ ਕਦੇ ਕਦੇ ਕਿਸੇ ਹੋਰ ਦੇ ਕੰਮ ਆ ਕੇ ਦੇਖਿਓ, ਜੋ ਤੁਹਾਨੂੰ ਸਕੂਨ ਮਿਲੂ ਉਹਦਾ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਕਿ ਯਾਰ ਮੈਂ ਅੱਜ ਕਿਸੇ ਦੇ ਕੰਮ ਆ ਗਿਆ ਯਾਰ। ਆਪਦੇ ਵਾਸਤੇ ਤਾਂ ਦੁਨੀਆ ਹੀ ਕਰਦੀ ਹੈ, ਆਪਦੇ ਵਾਸਤੇ ਹਰੇਕ ਕਰਦਾ। ਆਪਣੇ ਕੋਲ ਕਿੰਨਾ ਭਗਤ ਪਿੰਗਲਵਾੜੇ ਵਾਲੇ ਭਗਤ ਪੂਰਨ ਸਿੰਘ ਜੀ, ਕਿਆ ਉਹਨਾਂ ਨੇ ਸੇਵਾ ਅੱਜ ਵੀ ਚੱਲੀ ਜਾਂਦੇ ਸੇਵਾ 'ਚ, ਕਿਆ ਉਹਨਾਂ ਨੇ ਨਾਮ ਰਾਸ਼ਟਰਪਤੀ ਕਿਹੜੇ ਛੋਟੇ ਅਵਾਰਡ ਛੋਟੇ ਰਹਿ ਜਾਂਦੇ ਨੇ ਜੀ, ਅਵਾਰਡ ਅਵਾਰਡ ਛੋਟੇ ਰਹਿ ਜਾਂਦੇ ਇਹਨਾਂ ਇਹਨਾਂ ਚੀਜ਼ਾਂ ਦੇ ਵਿੱਚ ਬੜੇ ਪਏ ਨੇ। ਅੱਜ ਵੀ ਐਨ ਜੀ ਓ ਬਹੁਤ ਚੱਲ ਰਹੇ ਨੇ ਜਿਹੜੇ ਨਿਸ਼ਕਾਮ ਸੇਵਾ ਕਰ ਰਹੇ ਆ। ਬਾਬਾ ਸੇਵਾ ਸਿੰਘ ਜੀ ਉਹ ਬੜੀ ਸੇਵਾ ਕਰ ਰਹੇ, ਉਹਨਾਂ ਦੀ ਆਪਣੀ ਆਪਣਾ ਇੱਕ ਉਹਨਾਂ ਦੇ ਆਪਦੇ ਹੀ ਇੱਕ ਲਿਵ ਲੱਗੀ ਹੋਈ ਹੈ।
ਬੜੇ ਆ, ਖਾਸ ਤੌਰ ਤੇ ਦੁਆਬੇ 'ਚ ਤਾਂ ਬਹੁਤ ਸਾਰੇ ਸੰਤ, ਮਹਾਤਮਾ, ਪੀਰ, ਫਕੀਰ ਜਿਹੜੇ ਨਿਸ਼ਕਾਮ ਸੇਵਾ ਕਰ ਰਹੇ ਨੇ, ਕੁਛ ਲੈਣਾ ਦੇਣਾ ਨਹੀਂ ਉਹਨਾਂ ਨੂੰ ਦੁਨੀਆ ਨਾਲ, ਕੋਈ ਮਾਇਆ ਨਾਲ ਕੁਛ। ਜਦੋਂ ਬੰਦਾ ਨਾ ਆ ਮੋਹ ਮਾਇਆ ਤੋਂ ਉੱਪਰ ਉੱਠ ਜੇ ਨਾ, ਫਿਰ ਉਦੋਂ ਇੱਕ ਹੋਰ ਸਟੇਜ ਆ ਜਾਂਦੀ ਹੈ, ਉਦੋਂ ਫਿਰ ਆ ਛੋਟੀਆਂ ਲੱਗਣ ਲੱਗ ਜਾਂਦੀਆਂ ਚੀਜ਼ਾਂ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ। ਇਹ ਹੈਗੀ ਹੈ ਜੀ ਗੱਲ ਛੱਬੀ ਦਸੰਬਰ ਦੋ ਹਜ਼ਾਰ ਅਠਾਰਾਂ ਦੀ। ਪਾਰਲੀਮੈਂਟ ਚੱਲ ਰਹੀ ਸੀ, ਮੈਂ ਐਮਪੀ ਸੀ ਸੰਗਰੂਰ ਤੋਂ। ਤਾਂ ਸਤਾਈ ਦਸੰਬਰ ਨੂੰ ਆਪਾਂ ਮਨਾਉਂਦੇ ਹਾਂ ਸ਼ਹੀਦੀ ਦਿਹਾੜਾ ਛੋਟੇ ਸਾਹਿਬਜ਼ਾਦਿਆਂ ਦਾ। ਤਾਂ ਮੈਂ ਛੱਬੀ ਨੂੰ ਇੱਕ ਅਰਜ਼ੀ ਲੈ ਕੇ, ਐਪਲੀਕੇਸ਼ਨ ਲੈ ਕੇ ਗਿਆ। ਮੈਡਮ ਸਪੀਕਰ ਸੀ ਸੁਮਿਤਰਾ ਮਹਾਜਨ, ਉਹਦੇ ਕਮਰੇ 'ਚ। ਉਦੋਂ ਪਹਿਲਾਂ ਮੈਂ ਕੰਪਿਊਟਰ ਦੇ ਵਿੱਚ, ਆ ਰਾਜਕੁਮਾਰ ਜੀ ਜਾਣਗੇ ਹੁਣ ਉੱਥੇ, ਇਹਨਾਂ ਨੂੰ ਇੱਕ ਪਾਸਵਰਡ ਮਿਲੂਗਾ ਕਿ ਉਹ ਹਰੇਕ ਐਮਪੀ ਨੂੰ ਅਲੱਗ-ਅਲੱਗ ਮਿਲਦਾ ਹੈ, ਆਪਦਾ ਪਾਸਵਰਡ ਪਾਸਵਰਡ ਚੇਂਜ ਕਰ ਸਕਦੇ ਨੇ ਇਹ। ਉਹ ਇਹ ਚੈੱਕ ਕਰ ਸਕਦੇ ਨੇ ਕਿ ਇਦੋਂ ਪਹਿਲਾਂ ਇਹ ਸਵਾਲ ਕਿਸੇ ਨੇ ਪੁੱਛਿਆ, ਤਾਂ ਕੰਪਿਊਟਰ ਸਾਰਾ ਦੱਸ ਦਿੰਦਾ ਵੀ ਹਾਂ, ਇਹਨੇ ਪੁੱਛਿਆ ਸੀ ਇੰਨੇ ਸੰਨ 'ਚ, ਅੱਜ ਤੋਂ ਪੱਚੀ ਸਾਲ ਪਹਿਲਾਂ, ਤੀਹ ਸਾਲ ਪਹਿਲਾਂ। ਮੈਂ ਉੱਥੇ ਲਿਖ ਕੇ ਪਾਤਾ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਕਦੇ ਪਾਰਲੀਮੈਂਟ 'ਚੋਂ ਸ਼ਰਧਾਂਜਲੀ ਦਿੱਤੀ ਗਈ ਹੈ? ਉਹ ਤੇ ਆ ਗਿਆ ਨੈਵਰ ਐਵਰ, ਕਦੇ ਵੀ ਨਹੀਂ। ਮੈਂ ਐਪਲੀਕੇਸ਼ਨ ਲਿਖੀ, ਮੈਡਮ ਸਪੀਕਰ ਕੋਲ ਗਿਆ। ਮੈਂ ਕਿਹਾ ਜੀ, ਕੱਲ ਨੂੰ ਇਦਾਂ ਕਰਕੇ ਬਹੁਤ ਵੱਡੀ ਕੁਰਬਾਨੀ ਹੈ, ਲਾ ਮਿਸਾਲ ਕੁਰਬਾਨੀ ਹੈ ਛੋਟੇ ਸਾਹਿਬਜ਼ਾਦਿਆਂ ਦੀ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ, ਤੇ ਉਹਦੇ ਬਾਰੇ ਨਾ ਤੁਸੀਂ ਨਾਲੇ ਤਾਂ ਅੱਧੇ ਘੰਟੇ ਦੀ ਡਿਬੇਟ ਕਰੋ ਤਾਂ ਕਿ ਪਤਾ ਲੱਗੇ ਆਉਣ ਵਾਲੀਆਂ ਪੀੜ੍ਹੀਆਂ ਨੂੰ, ਤੇ ਨਾਲੇ ਉਹਨਾਂ ਨੂੰ ਸ਼ਰਧਾਂਜਲੀ ਦਿਓ ਜੀ, ਮੌਨ ਰੱਖੋ। ਉਹ ਕਹਿੰਦੇ ਪਹਿਲੇ ਤੋਂ ਕੀਆ ਨਹੀਂ ਗਿਆ। ਮੈਂ ਕਿਹਾ ਇਹੀ ਤਾਂ ਦੁੱਖ ਹੈ ਜੀ, ਪਹਿਲਾਂ ਕਿਉਂ ਨਹੀਂ ਕੀਆ ਗਿਆ, ਤੁਸੀਂ ਸ਼ੁਰੂ ਕਰ ਦਿਓ ਜੀ। ਕਹਿੰਦੇ ਉਹ ਟੀਡੀਪੀ ਵਾਲੇ ਚੱਲਣੇ ਨਹੀਂ ਦੇ ਰਹੇ, ਪਾਰਲੀਮੈਂਟ ਚੱਲ ਨਹੀਂ ਰਹੀ। ਮੈਂ ਕਿਹਾ ਜੀ, ਉਹਨਾਂ ਨੂੰ ਮੈਂ ਆਪ ਹੀ ਮਨਾ ਲੂੰਗਾ, ਮੈਂ ਉਹਨਾਂ ਨੂੰ ਮਨਾ ਲੂੰਗਾ, ਤੁਸੀਂ ਸ਼ਰਧਾਂਜਲੀ ਦੇਣ ਦੀ ਗੱਲ ਕਰੋ ਔਰ ਔਨ ਰਿਕਾਰਡ ਦਿਓ। ਕਹਿੰਦੇ ਠੀਕ ਹੈ, ਆਪ ਮੁਝੇ ਡਿਟੇਲ ਦਿਓ। ਸਾਰਾ ਦੱਸਤਾ ਮੈਂ, ਸਤਾਰਾਂ ਸੌ ਪੰਜ ਈਸਵੀ ਦੇ ਵਿੱਚ ਇਸ ਤਰ੍ਹਾਂ ਸੂਬਾ ਸਰਹੰਦ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਚੁਣਿਆ। ਅਗਲੇ ਦਿਨ ਮੈਂ ਦਸ ਵਜੇ ਆਇਆ, ਪਾਰਲੀਮੈਂਟ ਗਿਆਰਾਂ ਚੱਲਦੀ ਹੈ, ਮੈਂ ਉਹਨਾਂ ਦੇ ਦਫ਼ਤਰ ਚਲਾ ਗਿਆ, ਟੀਡੀਪੀ ਵਾਲਿਆਂ ਦੇ, ਚੰਦਰਬਾਬੂ ਨਾਇਡੂ ਦੀ ਪਾਰਟੀ ਸੀ, ਤੇ ਉਹ ਇਸ ਗੱਲ ਤੇ ਕਰ ਰਹੇ ਸੀ ਗੁੱਸਾ ਕਿ ਸਾਡੇ ਆਂਧਰਾ ਪ੍ਰਦੇਸ਼ ਨੂੰ ਸਪੈਸ਼ਲ ਸਟੇਟ ਦਾ ਦਰਜਾ ਦਿਓ। ਉਹ ਬਿੱਲ ਚ ਆ ਕੇ ਰੌਲਾ ਪਾਉਂਦੇ ਸੀ, ਪਾਰਲੀਮੈਂਟ ਚੱਲਦੀ ਨਹੀਂ ਸੀ। ਮੈਂ ਉਹਨਾਂ ਨੂੰ ਕਿਹਾ ਦੇਖੋ, ਮੈਂ ਤੁਹਾਡੇ ਕਈ ਵਾਰੀ ਕੰਮ ਆਇਆ। ਕਹਿੰਦੇ ਹਾਂ, ਆਪ ਹਮਾਰੀ ਸਪੋਰਟ ਕਰਤੇ ਹੋ, ਤਾਂ ਹੁਣ ਮੇਰੀ ਮੇਰਾ ਇੱਕ ਕੰਮ ਕਰ ਦਿਓ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨਾਲ ਅੱਜ ਸ਼ਰਧਾਂਜਲੀ ਦਿਵਸ ਹੈ, ਅੱਜ ਸ਼ਰਧਾਂਜਲੀ ਹੋ ਲੈਣ ਦਿਓ, ਓਨਾ ਚਿਰ ਰੌਲਾ ਨਾ ਪਾਇਓ, ਉਹ ਤੋਂ ਬਾਅਦ ਜੋ ਮੈਂ ਜਾਊਂਗਾ ਤੁਹਾਡੇ ਨਾਲ ਤੁਹਾਡੀ ਮੰਗ ਵਾਸਤੇ। ਕਹਿੰਦੇ ਠੀਕ ਹੈ। ਉਹਨਾਂ ਦੇ ਲੀਡਰ ਨੇ ਕਹਿਤਾ ਕਿ ਮਾਨ ਸਾਹਿਬ ਨੇ ਕਹਾ जितनी देर श्रद्धांजलि और मौन नहीं होता हम कुछ नहीं कहेंगे। ਠੀਕ ਠੀਕ। ਆਗੇ ਜੀ ਚੱਲ ਪਈ ਸਭਾ, ਉਹ ਆਏ ਨਹੀਂ। ਤਾਂ ਮੈਡਮ ਸਪੀਕਰ ਨੇ ਸ਼ੁਰੂ ਕੀਤਾ। ਮੇਰੇ ਦਿਲ ਨੂੰ ਇੰਨੀ ਤਸੱਲੀ, ਇੰਨਾ ਸਕੂਨ ਕਦੇ ਜ਼ਿੰਦਗੀ 'ਚ ਨਹੀਂ ਮਿਲਿਆ। ਉਸ ਦਿਨ ਤੋਂ ਬਾਅਦ ਮੇਰਾ ਆਹ ਪ੍ਰਧਾਨਗੀਆਂ, ਛੋਟੀਆਂ ਮੋਟੀਆਂ ਆਹ ਗੱਲਾਂ ਜਿਹੜੀਆਂ ਨਾ, ਇਹ ਬਹੁਤ ਛੋਟੀਆਂ ਲੱਗਣ ਲੱਗ ਗਈਆਂ। ਪਰਮਾਤਮਾ ਕਿਸੇ ਬੰਦੇ ਤੋਂ ਐਡਾ ਵੱਡਾ ਕੰਮ ਵੀ ਕਰਵਾ ਸਕਦਾ। ਮੈਂ ਆਪਣੇ ਆਪ ਨਾਲ ਗੱਲ ਕੀਤੀ ਕਿ ਪਹਿਲੀ ਵਾਰ ਹੋਇਆ ਲੋਕ ਸਭਾ ਦੇ ਵਿੱਚ ਸਤਾਈ ਦਸੰਬਰ ਦੋ ਹਜ਼ਾਰ ਅਠਾਰਾਂ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਔਨ ਰਿਕਾਰਡ ਸ਼ਰਧਾਂਜਲੀ ਦਿੱਤੀ ਗਈ। ਪਹਿਲੀ ਵਾਰ ਹੋਇਆ ਹੈ, ਪਹਿਲੀ ਵਾਰ। ਅੱਧੇ ਘੰਟੇ ਦੀ ਡਿਬੇਟ ਹੋਈ, ਜਿਹਦੇ ਚ ਮੈਂ ਵੀ ਬੋਲਿਆ, ਜਿਹਦੇ ਚ ਉਧਰੋਂ ਆਹਲੂਵਾਲੀਆ ਉਹਨਾਂ ਦੇ ਐਮਪੀ ਨੇ, ਬੰਗਾ ਤੋਂ ਸਿਲ ਤੋਂ ਦਾਰਜੀਲਿੰਗ ਤੋਂ ਜਿੱਤ ਕੇ ਆਉਂਦੇ ਨੇ, ਉਹ ਵੀ ਬੋਲੇ, ਪੰਜਾਬੀ ਨੇ। ਰਣਜੀਤਾ ਰੰਜਨ, ਉਹ ਜਿਹੜੀ ਉਹ ਐਮਪੀ ਹੈ, ਹੁਣ ਰਾਜ ਸਭਾ 'ਚ। ਸਾਰੇ ਜਿੰਨੇ ਵੀ ਪੰਜਾਬ ਨਾਲ ਸੰਬੰਧਿਤ ਸੀਗੇ ਜਾਂ ਪੰਜਾਬੀ ਸੀਗੇ, ਉਹ ਸਾਰੇ ਬੋਲੇ ਪਹਿਲੀ ਵਾਰ। ਉਸ ਤੋਂ ਬਾਅਦ ਮੇਰਾ ਇਹ ਮੈਨੂੰ ਇਹ ਲੱਗਿਆ, ਇੰਨੇ ਫੋਨ ਆਏ ਮੈਨੂੰ ਮੈਨੂੰ ਮੈਂ ਬੜੀਆਂ ਬੜੀਆਂ ਕੈਸਟਾਂ ਸੀਡੀਆਂ ਕੱਢੀਆਂ, ਬਹੁਤ ਕਾਮਯਾਬੀ ਰਹੀਆਂ, ਕਦੇ ਇੰਨਾ ਨਹੀਂ ਮੈਨੂੰ ਫੋਨ ਆਏ ਜਿੰਨੇ ਉਹਦੇ ਫੋਨ ਆਏ ਕਿ ਜੀ ਆਹ ਤਾਂ ਤੁਸੀਂ ਕਮਾਲ ਹੈ। ਮੈਂ ਕਿਹਾ ਜੀ ਮੈਥੋਂ ਨਹੀਂ, ਇਹਦਾ ਪਤਾ ਨਹੀਂ ਕਿਵੇਂ ਪਰਮਾਤਮਾ ਨੇ ਹਿੰਮਤ ਬਖਸ਼ਤੀ, ਸਮੱਤ ਬਖਸ਼ਤੀ, ਮੈਥੋਂ ਕਰਵਾ ਲਿਆ ਕੰਮ। ਹੁਣ ਜਦੋਂ ਵੀ ਕਿਤੇ ਕਦੇ ਗੱਲ ਚੱਲਿਆ ਕਰੂਗੀ ਵੀ ਪਹਿਲੀ ਵਾਰ ਸ਼ਰਧਾਂਜਲੀ ਕਿਹਦੀ ਕਿਹਨੇ ਦਵਾਈ, ਛੋਟੇ ਸਾਹਿਬਜ਼ਾਦੇ ਤਾਂ ਬਹੁਤ ਵੱਡੀ ਚੀਜ਼ ਆ, ਬਹੁਤ ਵੱਡੇ, ਉਹ ਤਾਂ ਪਰਮਾਤਮਾ ਦਾ ਰੂਪ ਸੀ, ਇਸ ਤੋਂ ਤਾਂ ਉਹਨਾਂ ਦੇ ਕਦਮਾਂ ਦੇ ਤਿਣਕਾ ਵੀ ਨਹੀਂ ਹੈਗੇ ਉਹਨਾਂ ਦੇ ਕਦਮਾਂ ਦਾ। ਤਾਂ ਨਾਲ ਇਹ ਵੀ ਮੇਰਾ ਵੀ ਛੋਟਾ ਜਿਹਾ ਨਾਮ ਆ ਜਾਇਆ ਕਰੂਗਾ ਵੀ ਇਹਨਾਂ ਨੇ ਕਰਾਈ ਸੀ। ਇਦੂੰ ਵੱਡੀ ਕੋਈ ਚੀਜ਼ ਹੋ ਸਕਦੀ ਹੈ ਜੀ ਕਿਸੇ ਬੰਦੇ ਵਾਸਤੇ? ਫਿਰ ਪੈਸਾ ਥੱਲੇ ਨਹੀਂ ਰਹਿ ਜਾਂਦਾ, ਫਿਰ ਆ ਫਿਰ ਆਹ ਜਿਹੜੀਆਂ ਅਹੁਦੇ ਸ਼ਹੁਦੇ ਸਾਰੇ ਥੱਲੇ ਨਹੀਂ ਰਹਿ ਜਾਂਦੇ ਫਿਰ। ਸੋ ਇਸ ਤਰ੍ਹਾਂ ਦਾ ਕੰਮ ਕਰੀਏ ਜਿਹਦੇ ਨਾਲ ਸਾਨੂੰ ਦੁਨੀਆ ਯਾਦ ਰੱਖੇ। ਉਹੀ ਗੱਲ ਕਬੀਰਾ, ਜਬ ਹਮ ਆਏ ਜਗਤ ਮੇਂ ਹੈ ਜਗ ਹਸੇ ਹਮ ਰੋਏ, ਐਸੀ ਕਰਨੀ ਕਰ ਚਲੇ ਹਮ ਹਸੇ ਜਗ ਰੋਏ। ਇਹ ਪ੍ਰਮਾਤਮਾ ਕਿਸੇ ਕਿਸੇ ਨੂੰ ਬਖਸ਼ ਦਿੰਦਾ ਹੈ। ਰਲ ਮਿਲ ਸਹੀਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜਪੀ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਮਤਲਬ ਘੜਾ ਨਹੀਂ ਹੈਗਾ, ਪਾਣੀ ਦੀ ਗੱਲ ਨਹੀਂ ਕਰਦਾ ਇੱਥੇ ਸ਼ਾਇਰ, ਇੱਥੇ ਗੱਲ ਕਰ ਰਿਹਾ ਉਹ ਜ਼ਿੰਮੇਵਾਰੀ ਦੀ, ਕਿ ਪ੍ਰਮਾਤਮਾ ਹਰੇਕ ਦਾ ਜ਼ਿੰਮੇਵਾਰੀ ਵਾਲਾ ਘੜਾ ਨਹੀਂ ਭਰਦਾ। ਕੋਈ ਕੋਈ ਮੁੜਪੀ ਭਰ ਕੇ ਕਿਸੇ ਕਿਸੇ ਦੇ ਸਿਰ ਤੇ ਪ੍ਰਮਾਤਮਾ ਜ਼ਿੰਮੇਵਾਰੀ ਵਾਲਾ ਘੜਾ ਧਰਦਾ, ਪਰ ਜਿੰਨਾ ਭਰ ਕੇ ਸਿਰ ਤੇ ਧਰਿਆ, ਜਿਨ੍ਹਾਂ ਦਾ ਘੜਾ ਜ਼ਿੰਮੇਵਾਰੀ ਵਾਲਾ ਭਰਤਾ, ਉਹ ਪੈਰ ਧਰਨ ਡਰ ਡਰ ਕੇ, ਉਹਨਾਂ ਨੂੰ ਸੰਭਲ ਸੰਭਲ ਕੇ, ਬੋਝ ਬੋਝ ਕੇ ਪੈਰ ਧਰਨੇ ਪੈਂਦੇ ਆ। ਕਿਉਂਕਿ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਸਾਰੇ ਪਾਸੇ ਧੱਕੇ ਦੇਣ ਵਾਲੇ ਹੀ ਹੈ ਸਾਰੇ, ਤੇ ਹੱਥ ਫੜਨ ਵਾਲਾ ਉਹੀ ਹੈ, ਇੱਕੋ ਹੀ ਹੈ। ਉਹਦਾ ਉਹਦੀ ਰਜ਼ਾ 'ਚ ਰਿਹਾ ਕਰੋ, ਸ਼ੁਕਰਾਨਾ ਕਰਿਆ ਕਰੋ, ਜੋ ਮਿਲੀ ਜਾਂਦਾ, ਜੋ ਹੋਈ ਜਾਂਦਾ ਬਹੁਤ ਵਧੀਆ ਹੋਈ ਜਾਂਦਾ, ਜਿੰਨਾ ਜਿੰਨਾ ਹੋਈ ਜਾਂਦਾ ਬਹੁਤ ਵਧੀਆ ਹੋਈ ਜਾਂਦਾ। ਜੋ ਕਰਤਾ ਵਧੀਆ ਹੀ ਕਰਤਾ, ਆਪਦੇ ਵੱਲੋਂ ਮਿਹਨਤ ਪੱਖੋਂ ਕੋਈ ਕਮੀ ਨਾ ਛੱਡੋ, ਆਪਦੇ ਵੱਲੋਂ ਕਮੀ ਨਾ ਛੱਡੋ, ਬਾਕੀ ਉਹ ਤੇ ਛੱਡ ਦਿਓ। ਉਹਨੂੰ ਪਤਾ ਉਹਨੂੰ ਪਤਾ ਕਦੋਂ ਫਲ ਲਾਉਣਾ, ਕਦੋਂ ਨਹੀਂ ਲਾਉਣਾ। ਕਈ ਵਾਰੀ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹ 'ਚ ਤੁਹਾਨੂੰ ਵੀ ਹੈਰਾਨੀ ਹੋਊ। ਇੱਕ ਇੱਕ ਗਰੀਬ ਦਾ ਮਜ਼ਦੂਰ ਦਾ ਬੇਟਾ ਹੁਸ਼ਿਆਰ ਸੀ। ਉਹ ਮਜ਼ਦੂਰ ਨੇ ਸੋਚਿਆ, ਯਾਰ ਚਾਰ ਪੀੜ੍ਹੀਆਂ ਤੋਂ ਤੱਕ ਮਜ਼ਦੂਰੀ ਕਰ ਰਹੇ ਹਾਂ, ਅਗਲੀਆਂ ਵੀ ਪੀੜ੍ਹੀਆਂ ਮਜ਼ਦੂਰੀ ਵਾਲੀਆਂ ਹੀ ਆ ਰਹੀਆਂ ਨੇ, ਦਿਹਾੜੀਆਂ ਵਾਲੀਆਂ ਹੀ, ਯਾਰ ਕਿਉਂ ਨਾ ਕੁਝ ਬਦਲ ਦਈਏ। ਮੈਂ ਇੱਕ ਡੰਗ ਰੋਟੀ ਘਟਾ ਲੈਣਾ, ਢਿੱਡ ਬੰਨ੍ਹ ਕੇ ਗੁਜ਼ਾਰਾ ਕਰ ਲੈਣਾ, ਥੋੜ੍ਹੇ ਜਿਹੇ ਪੈਸੇ ਬਚਾ ਲੈਣਾ ਤੇ ਬੱਚੇ ਨੂੰ ਪੜ੍ਹਾ ਲੈਣਾ, ਕੀ ਪਤਾ ਜੂਨ ਬਦਲ ਜੇ। ਉਹਨੇ ਜੀ ਇੱਕ ਡੰਗ ਦੀ ਰੋਟੀ ਘਟਾਤੀ, ਕੰਮ ਵੀ ਵੱਧ ਕਰਨ ਲੱਗ ਗਿਆ ਘੰਟਾ, ਪੈਸੇ ਬਚਣ ਲੱਗੇ, ਤਾਂ ਉਹਨੇ ਬੱਚਾ ਪੜ੍ਹਾ ਲਿਆ ਜੀ। ਬੱਚਾ ਬਹੁਤ ਹੁਸ਼ਿਆਰ ਸੀ ਜੀ। ਬੱਚਾ ਪੜ੍ਹ ਲਿਖ ਕੇ ਜੱਜ ਬਣ ਗਿਆ ਜੀ। ਸੁਣਨ ਵਾਲੀ ਗੱਲ ਹੈ, ਜੱਜ ਬਣ ਗਿਆ। ਇਲਾਕੇ 'ਚ ਬਹੁਤ ਮਹਿਮਾ ਹੋਈ ਕਿ ਜੀ ਗਰੀਬ ਦਾ ਜਵਾਕ ਜੱਜ ਬਣ ਗਿਆ, ਕਮਾਲ ਹੋ ਗਈ ਬਈ। ਤੇ ਜਿਸ ਦਿਨ ਜੱਜ ਸਾਹਿਬ ਨੇ ਕੁਰਸੀ ਤੇ ਬਹਿਣਾ ਸੀ, ਆਪਣਾ ਕਾਰਜਕਾਲ ਸੰਭਾਲਣਾ ਸੀ, ਉਸ ਦਿਨ ਉਹ ਬਾਪੂ ਵੀ ਚਲਾ ਗਿਆ ਵੀ ਅੱਜ ਮੇਰਾ ਪੁੱਤ ਜੱਜ ਬਣ ਗਿਆ, ਅੱਜ ਪਹਿਲਾ ਦਿਨ ਹੈ, ਮੈਂ ਵੀ ਜਾ ਕੇ ਆਉਣਾ। ਜਦੋਂ ਕਮਰੇ 'ਚ ਗਿਆ ਪਿੱਛੇ ਚੈਂਬਰ 'ਚ, ਤਾਂ ਜੱਜ ਸਾਹਿਬ ਕੁਰਸੀ ਤੇ ਬੈਠੇ ਸੀ। ਜਾ ਕੇ ਬਾਪੂ ਨੇ ਮੋਢੇ ਤੇ ਹੱਥ ਧਰਿਆ ਏਦਾਂ, ਕਹਿੰਦਾ ਪੁੱਤ ਬਹੁਤ ਬਹੁਤ ਵਧਾਈਆਂ। ਉਹ ਕਹਿੰਦਾ ਧੰਨਵਾਦ ਬਾਪੂ ਜੀ। ਕਹਿੰਦਾ ਪੁੱਤ ਹੁਣ ਤੂੰ ਮੈਨੂੰ ਦੱਸ ਸੱਚੇ ਦਿਲੋਂ, ਏਦਾਂ ਮੋਢੇ ਤੇ ਹੱਥ ਰੱਖੇ ਹੋਏ ਸੀਗਾ, ਕਿ ਇਸ ਵਕਤ ਦੁਨੀਆ ਦਾ ਸਭ ਤੋਂ ਖੁਸ਼ਨਸੀਬ, ਸਭ ਤੋਂ ਸ਼ਕਤੀਸ਼ਾਲੀ ਤੇ ਸਭ ਤੋਂ ਵੱਧ ਕਿਸਮਤ ਵਾਲਾ ਕੌਣ ਬੰਦਾ ਹੋ ਸਕਦਾ? ਉਹ ਕਹਿੰਦਾ ਬਾਪੂ ਜੀ ਮੈਂ ਹਾਂ ਸਭ ਤੋਂ ਵੱਧ ਸ਼ਕਤੀਸ਼ਾਲੀ, ਸਭ ਤੋਂ ਖੁਸ਼ਨਸੀਬ, ਸਭ ਤੋਂ ਕਿਸਮਤ ਵਾਲਾ, ਕਿਉਂਕਿ ਮੈਂ ਜਿਹਨੂੰ ਮਰਜ਼ੀ ਬਰੀ ਕਰਦਾ, ਜਿਹਨੂੰ ਮਰਜ਼ੀ ਸਜ਼ਾ ਦੇ। ਬਾਪੂ ਨੇ ਫੇਰ ਪੁੱਛਿਆ, ਕਹਿੰਦਾ ਪੁੱਤ ਫੇਰ ਦੱਸ ਦੇ ਇੱਕ ਵਾਰੀ, ਇਸ ਵਕਤ ਭਲਾ ਤੇਰੀ ਨਜ਼ਰਾਂ 'ਚ ਸਭ ਤੋਂ ਵੱਧ ਸ਼ਕਤੀਸ਼ਾਲੀ, ਸਭ ਤੋਂ ਵੱਧ ਕਿਸਮਤ ਵਾਲਾ, ਸਭ ਤੋਂ ਵੱਧ ਖੁਸ਼ਕਿਸਮਤ ਕੌਣ ਹੋ ਸਕਦਾ ਹੈ? ਉਹ ਕਹਿੰਦਾ ਬਾਪੂ ਜੀ ਮੈਂ ਹਾਂ। ਚਲੋ ਬਾਪੂ ਜੀ ਦਾ ਦਿਲ ਟੁੱਟ ਗਿਆ। ਕਹਿੰਦਾ ਚੰਗਾ ਪੁੱਤ, ਬਹੁਤ ਬਹੁਤ ਵਧਾਈਆਂ, ਮੈਂ ਜਾਣਾ ਫਿਰ। ਜਾਣ ਲੱਗਿਆ ਤਾਂ ਗੇਟ ਤੇ ਗਿਆ ਸੀ, ਗੇਟ ਤੇ ਖੜ ਕੇ ਫੇਰ ਪੁੱਛ ਲਿਆ ਪਿੱਛੇ ਨੂੰ ਗੱਲ ਮੂੰਹ ਕਰਕੇ, ਕਹਿੰਦਾ ਪੁੱਤ ਦੱਸ ਦੇ ਇੱਕ ਵਾਰੀ ਫੇਰ, ਇਸ ਵਕਤ ਸਭ ਤੋਂ ਵੱਧ ਸ਼ਕਤੀਸ਼ਾਲੀ, ਸਭ ਤੋਂ ਵੱਧ ਕਿਸਮਤ ਵਾਲਾ ਤੇ ਸਭ ਤੋਂ ਵੱਧ ਖੁਸ਼ਨਸੀਬ ਬੰਦਾ ਕੌਣ ਹੈ ਤੇਰੀ ਨਜ਼ਰ 'ਚ? ਕਹਿੰਦਾ ਬਾਪੂ ਜੀ ਤੁਸੀਂ ਹੋ। ਉਹ ਮੁੜਿਆ, ਉਹ ਕਹਿੰਦਾ ਦਿਲ ਬੇਟੇ ਦਸ ਸਕਿੰਟ ਪਹਿਲਾਂ ਇਹੀ ਗੱਲ ਦੋ ਵਾਰੀ ਪੁੱਛੀ ਸੀ ਮੈਂ ਵੀ ਸਭ ਤੋਂ ਵੱਧ ਸ਼ਕਤੀਸ਼ਾਲੀ, ਸਭ ਤੋਂ ਖੁਸ਼ਨਸੀਬ, ਸਭ ਤੋਂ ਵੱਧ ਮਹਾਨ ਬੰਦਾ ਕੌਣ ਹੋ ਸਕਦਾ ਇਸ ਵਕਤ? ਕਹਿੰਦਾ ਉਦੋਂ ਤਾਂ ਆਪਦਾ ਨਾਂ ਲਿਆ ਸੀ, ਹੁਣ ਜਦੋਂ ਮੈਂ ਉੱਥੇ ਜਾ ਕੇ ਪੁੱਛਿਆ, ਹੁਣ ਤੂੰ ਮੇਰਾ ਨਾਂ ਲੈਣ ਲੱਗ ਗਿਆ, ਇਹਦਾ ਮਤਲਬ ਕੀ ਸਮਝਾਂ? ਉਹ ਮੁੰਡਾ ਕਹਿੰਦਾ ਬਾਪੂ ਜੀ ਜਦੋਂ ਤੁਸੀਂ ਪਹਿਲਾਂ ਦੋ ਵਾਰੀ ਪੁੱਛਿਆ ਸੀ ਉਦੋਂ ਤੁਹਾਡਾ ਹੱਥ ਮੇਰੇ ਮੋਢੇ ਤੇ ਸੀ, ਤੇ ਜੀ ਜੇ ਤੁਹਾਡੇ ਵਰਗੇ ਬਾਪ ਦਾ ਹੱਥ ਕਿਸੇ ਪੁੱਤ ਦੇ ਮੋਢੇ ਤੇ ਹੋਵੇ, ਉਹ ਤੋਂ ਵੱਧ ਖੁਸ਼ਨਸੀਬ, ਉਹ ਤੋਂ ਵੱਧ ਸ਼ਕਤੀਸ਼ਾਲੀ, ਉਹ ਤੋਂ ਵੱਧ ਕਿਸਮਤ ਵਾਲਾ ਹੋ ਨਹੀਂ ਸਕਦਾ। ਜਦੋਂ ਉੱਥੇ ਜਾ ਕੇ ਪੁੱਛਿਆ ਸੀ, ਉਹ ਤੁਹਾਡਾ ਹੱਥ ਮੇਰੇ ਮੋਢੇ ਤੇ ਨਹੀਂ ਸੀ। ਅਸਲ 'ਚ ਸ਼ਕਤੀਸ਼ਾਲੀ, ਖੁਸ਼ਨਸੀਬ ਤੇ ਕਿਸਮਤ ਵਾਲੇ ਤੁਸੀਂ ਹੋ। ਸੋ ਸਾਡੇ ਕੋਲੇ ਸਾਡੇ ਕੋਲੇ ਇਹੋ ਜਿਹੇ ਬਾਪ ਪਏ ਨੇ, ਚਾਹੇ ਸ਼ਬਦ ਗੁਰੂ ਦੇ ਰੂਪ 'ਚ ਗੁਰੂ ਗ੍ਰੰਥ ਸਾਹਿਬ ਜੀ, ਜਿਹਦੇ ਵਿੱਚ ਸਾਰੀਆਂ ਬਾਣੀਆਂ ਦਰਜ ਨੇ, ਜਿਹਦੇ 'ਚ ਸਾਰੇ ਆਸ਼ੀਰਵਾਦ ਦਰਜ ਨੇ। ਜੇ ਕਿਤੇ ਉਹਨਾਂ ਦਾ ਹੱਥ ਪਰਮਾਤਮਾ ਆਪਣੇ ਮੋਢੇ ਤੇ ਰੱਖੇ ਤਾਂ ਆਪਣੇ ਤੋਂ ਵੱਧ ਖੁਸ਼ਨਸੀਬ, ਆਪਣੇ ਤੋਂ ਵੱਧ ਸ਼ਕਤੀਸ਼ਾਲੀ ਤੇ ਆਪਣੇ ਤੋਂ ਵੱਧ ਕਿਸਮਤ ਵਾਲਾ ਹੋਰ ਕੋਈ ਨਹੀਂ ਹੋ ਸਕਦਾ। ਬਸ ਗੱਲ ਸਮਝਣ ਦੀ ਗੱਲ ਹੈ ਬਸ।